ਸਤਨਾਮ ਸ੍ਰੀ ਵਾਹਿਗੁਰੂ ਜੀ ਬਲਾਵਲ ਮਹੱਲਾ ਪੰਜਵਾ ਸਹਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਓ ਜੈ ਜੈਕਾਰੇ ਜਗ ਤਰਨਹ ਲੋਚੈ ਸਭ ਜੀਆਂ ਸੋ ਪ੍ਰਸੰਨ ਭਏ ਸਤਿਗੁਰ ਪ੍ਰਭ ਕਛੁ ਬਿਗਨਤੀਆ ਜਾ ਕਾ ਅੰਗ ਦਿਆ ਪ੍ਰਭ ਤਾਂ ਕ ਸਬਦਾਸ ਸਦਾ ਸਦਾ ਵੜਿਆਈਆ ਨਾਨਕ ਪ੍ਰਤਾਪ ਬਲਾਵਲ ਮਹੱਲਾ ਪੰਜਵਾ ਸਹਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਓ ਜੈ ਜੈ ਕਾਲ ਜਗਤਰ ਮਹਿ ਲੂਚੇ ਸਭ ਜੀਆ ਸੋ ਪਰਸਨ ਬਹੇ ਸਤਗੁਰ ਪ੍ਰਭ ਕਛ ਬਿਗਨਾ ਥੀਆ ਝਾਂਕਾ ਅੰਗ ਦਿਆ ਪ੍ਰਭ ਤਾਂ ਕਹਿ ਸਭ ਦਾਸ ਸਦਾ ਸਦਵੜਿਆਈਆਂ ਨਾਨਕ ਗੁਰਪਾਸ ਬਿਲਾਵਲ ਮਹਲਾ 5 ਸਹਿਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਓ ਜੈ ਜੈ ਕਾਲ ਜੈ ਕਰਮੈ ਲੋਚੈ ਸਭ ਜੀਆ ਸੋ ਪ੍ਰਸੰਨ ਭਏ ਸਤਿਗੁਰ ਪ੍ਰਭ ਕਛ ਬਿਗਨਾ ਥੀਆ ਜਾ ਕਾ ਅੰਗ ਦਿਆ ਪ੍ਰਭ ਤਾਂ ਕੈ ਸਭ ਦਾਸ ਸਦਾ ਸਦਾ ਵੜਿਆਈਆ ਨਾਨਕ ਕਿਰਪਾ ਸ ਬਿਲਾਵਲ ਮਹਲਾ 5 ਸਹਿਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਉ ਜੈ ਜੈ ਕਾਲ ਜਗਤਿ ਮੈ ਲੋਚੈ ਸਭ ਜੀਆ ਸੋ ਪ੍ਰਸੰਨ ਭਏ ਸਤਿਗੁਰ ਪ੍ਰਭ ਕਛ ਬਿਗਨਾ ਥੀਆ ਜਾ ਕਾ ਅੰਗ ਦਿਆ ਬਤਾ ਕਹਿ ਸਬਦਾਸ ਸਦਾ ਸਦਾ ਵੜਿਆਈਆਂ ਨਾਨਕ ਗੁਰਪਾਸ ਬਿਲਾਵਲ ਮਹੱਲਾ ਪੰਜਵਾ ਸਹਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਓ ਜੈ ਜੈਕਾਰ ਜਗ ਕਰ ਮਹਿ ਲੋਚੈ ਸਭ ਜੀਆਂ ਸੋ ਪ੍ਰਸੰਨ ਭਏ ਸਤਿਗੁਰ ਪ੍ਰਭ ਕਛੁ ਬਿਗਨ ਨਾ ਥਿਆ ਜਾ ਕਾ ਅੰਗ ਦਿਆ ਤਬ ਤਾਂ ਕਹਿ ਸਬਦਾਸ ਸਦਾ ਸਦਾ ਵੜਿਆਈਆਂ ਨਾਨਕ ਗੁਰਪਾਸ ਬਿਲਾਵਲ ਮਹੱਲਾ ਜਿਵਾ ਸਹਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਕਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਓ ਜੈ ਜੈ ਕਾਲ ਜਗਤਰ ਮਹਿ ਲੋਤੇ ਸਭ ਜੀਆ ਸੁਖ ਸੰਭਏ ਸਤਿਗੁਰ ਪ੍ਰਭ ਕਛ ਬਿਗਨ ਨਾ ਥੀਆ ਜਾਂ ਕਾ ਅੰਗ ਦਿਆ ਪ੍ਰਭ ਤਾ ਕਹਿ ਸਭ ਦਾਸ ਸਦਾ ਸਦਵੜਿਆਈਆਂ ਨਾਨਕ ਗੁਰਪਾਸ ਬਲਬਲ ਮਹਲਾ ਪੰਜਵਾ ਸਹਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਕਿ ਨਰਹਾਉ ਜੈ ਜੈਕਾਰ ਜਗਤਰ ਮਹਿ ਲੋਚੈ ਸਭ ਜੀਆ ਸੋ ਪ੍ਰਸੰਨ ਭਏ ਸਤਿਗੁਰ ਪ੍ਰਭ ਕਛੁ ਬਿਗਨਾ ਥੀਆ ਜਾ ਕਾ ਅੰਗ ਦਿਆ ਕਬ ਤਾਂ ਕੈ ਸਬਦ ਦਾਸ ਸਦਾ ਸਦਾ ਵੜਿਆਈਆ ਨਾਨਕ ਕਿਰਪਾ ਸ ਬਿਲਾਵਲ ਮਹਲਾ ਪੰਜਵਾ ਫਹਿਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਕਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਉ ਜੈ ਜੈਕਾਰ ਜਗਤਰ ਮਹਿ ਲੋਚੈ ਸਭ ਜੀਆ ਸੋ ਪ੍ਰਸੰਨ ਭਏ ਸਤਿਗੁਰ ਪ੍ਰਭ ਕਛੁ ਬਿਗਨਾ ਥੀਆ ਜਾਂ ਕਾ ਅੰਗ ਦਿਆ ਪ੍ਰਭ ਤਾ ਕੈ ਸਬਦਾਸ ਸਦਾ ਸਦਾ ਵੜਿਆਈਆ ਨਾਨਕ ਗੁਰਪਾਸ ਬਾਬਲ ਮਹੱਲਾ ਪੰਜਵਾ ਸਹਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਓ ਜੈ ਜੈਕਾਰ ਜਗਤ ਕਰ ਮਹਿ ਲੋਚੈ ਸਭ ਜੀਆਂ ਸੋ ਪ੍ਰਸੰਨ ਭਏ ਸਤਿਗੁਰ ਪ੍ਰਭ ਕਛ ਬਿਗਨਾ ਥੀਆ ਜਾਂ ਕਾ ਅੰਗ ਦਿਆ ਪ੍ਰਭ ਤਾ ਕੈ ਸਬਦਾਸ ਸਦਾ ਸਦਾ ਵੜਿਆਈਆ ਨਾਨਕ ਗੁਰਤਾਸ ਬਲਾਵਲ ਮਹਲਾ ਪੰਜਵਾ ਸਹਿਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਓ ਜੈ ਜੈ ਕਾਲ ਜਗਤਰ ਮਹਿ ਲੂਤੇ ਸਭ ਜੀਆ ਸੋ ਪਰਸਨ ਭਏ ਸਤਿਗੁਰ ਪ੍ਰਭ ਕਛ ਬਿਗਨਾ ਥੀਆ ਜਾਂ ਕਾ ਅੰਗਿਆਰ ਪ੍ਰਭ ਤਾਂ ਕਹਿ ਸਭ ਦਾਸ ਸਦਾ ਸਦਵੜਿਆਈਆਂ ਨਾਨਕ ਗੁਰਪਾਸ ਬਲਾਵਲ ਮਹਲਾ ਪੰਜਵਾ ਸਹਿਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਓ ਜੈ ਜੈਕਾਰ ਜਗਤਰਨ ਮਹਿ ਲੋਚੈ ਸਭ ਜੀਆ ਸੋ ਪ੍ਰਸੰਨ ਭਏ ਸਤਿਗੁਰ ਪ੍ਰਭ ਕਛੁ ਬਿਗਨ ਨਾ ਥੀਆ ਜਾ ਕਾ ਅੰਗ ਦਿਆ ਕਬ ਤਾਂ ਕੈ ਸਬਦ ਦਾਸ ਸਦਾ ਸਦਾ ਵੜਿਆਈਆ ਨਾਨਕ ਕਿਰਪਾ ਸ ਬਲਾਵਲ ਮਹਲਾ ਪੰਜਵਾ ਫਹਿਜ ਸਮਾਦ ਅਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਓ ਜੈ ਜੈਕਾਰ ਜਗਤਰਨ ਮਹਿ ਲੋਚੈ ਸਭ ਜੀਆ ਸੋ ਪ੍ਰਸੰਨ اے سادھگور پرابو کشب بگنا تھییا جا کا انگ د یار پرب تاں کہ سب داس سدا سد بڑیاں نانک گੁਰ پاس پرابو مہالا پنجوا سہد سمااد انندสุข پورے گردین سدا سہائی سنگ پرب امرت گون چین رہاو جے جے کار جگ کر مہلوچے سب جیاں سو પ્રસન્ન پئے سادھگور پرابو کشب بگنا تھییا جا کا انگ د یار پرب تاں کہ سب داس ਸਦਾ ਸਦਾ ਵੜੇ ਆਈਆਂ ਨਾਨਕ ਗੁਰਪਾਸ ਬਲਾਵਲ ਮਹੱਲਾ ਪੰਜਵਾ ਸਹਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਓ ਜੈ ਜੈ ਕਾਲ ਜਗਤਰ ਮਹਿ ਲੂਤੇ ਸਭ ਜੀਆ ਸੁਖ ਸੰਭਏ ਸਤਗੁਰ ਪ੍ਰਭ ਕਛ ਬਿਗਨ ਨਾ ਥੀਆ ਜਾਂ ਕਾ ਅੰਗਿਆਰ ਪ੍ਰਭ ਤਾਂ ਕਹਿ ਸਭ ਦਾਸ ਸਦਾ ਸਦਾ ਵੜੇ ਆਈਆਂ ਨਾਨਕ ਗੁਰਪਾਸ ਬਲਾਵਲ ਮਹੱਲਾ ਪੰਜਵਾ ਸਹਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਓ ਜੈ ਜੈਕਾਰ ਜਗਤ ਕਰ ਮਹਿ ਲੋਚੈ ਸਭ ਜੀਆਂ ਸੋ ਪ੍ਰਸੰਨ ਭਏ ਸਤਿਗੁਰ ਪ੍ਰਭ ਕਛੁ ਬਿਗਨ ਨਾ ਥੀਆ ਜਾਂ ਕਾ ਅੰਗ ਦਿਆ ਪ੍ਰਭ ਤਾਂ ਕੈ ਸਭ ਦਾਸ ਸਦਾ ਸਦਾ ਵੜਿਆਈਆ ਨਾਨਕ ਕਿਰਪਾ ਸ ਬਲਾਵਲ ਮਹਲਾ ਪੰਜਵਾ ਸਹਿਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਓ ਜੈ ਜੈਕਾਰ ਜਗਤ ਕਰ ਮਹਿ ਹੋਤੇ ਸਭ ਜੀਆ ਸੋ ਪ੍ਰਸੰਨ ਭਏ ਸਤਿਗੁਰ ਪ੍ਰਭ ਕਛੁ ਬਿਗਨ ਨਾ ਥੀਆ ਜਾਂ ਕਾ ਅੰਗ ਦਿਾਰ ਪ੍ਰਭ ਤਾ ਕੈ ਸਭ ਦਾਸ ਸਦਾ ਸਦਵੜਿਆਈਆਂ ਨਾਨਕ ਗੁਰਪਾਸ ਬਲਾਵਲ ਮਹੱਲਾ ਪੰਜਵਾ ਸਹਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਓ ਜੈ ਜੈਕਾਰ ਜਗ ਕਰ ਮਹਿ ਲੋਚੈ ਸਭ ਜੀਆ ਸੋ ਪ੍ਰਸੰਨ ਭਏ ਸਤਿਗੁਰ ਪ੍ਰਭ ਕਛੁ ਬਿਗਨ ਨਾ ਥੀਆ ਜਾਂ ਕਾ ਦਿਆ ਹੈ ਕਬ ਤਾਂ ਕਹਿ ਸਬਦਾਸ ਸਦਾ ਸਦਾ ਵਡਿਆਈਆ ਨਾਨਕ ਗੁਰਪਾਸ ਬਿਲਾਵਲ ਮਹਲਾ ਪੰਜਵਾ ਸਹਿਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਕਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਉ ਜੈ ਜੈ ਕਾਲ ਜਗਤਰ ਮਹਿ ਲੂਤੇ ਸਭ ਜੀਆ ਸੁਖ ਸੰਭੈ ਸਤਗੁਰ ਪ੍ਰਭ ਕਸ਼ਭਿ ਗੰਨਾthਿਆ ਜਾਂ ਕਾ ਅੰਗਦਿਆਰ ਪ੍ਰਭ ਤਾਂ ਕਹਿ ਸਬਦਾਸ ਸਦਾ ਸਦਾ ਵਡਿਆਈਆ ਨਾਨਕ ਗੁਰਪਾਸ ਬਿਲਾਵਲ ਮਹਲਾ ਪੰਜਵਾ ਸਹਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਓ ਜੈ ਜੈਕਾਰ ਜਗ ਕਰ ਮਹਿ ਲੋਚੈ ਸਭ ਜੀਆਂ ਸੋ ਪ੍ਰਸੰਨ ਭਏ ਸਤਿਗੁਰ ਪ੍ਰਭ ਕਛੁ ਬਿਗਨਾ ਥੀਆ ਜਾ ਕਾ ਅੰਗ ਦਿਆ ਪ੍ਰਭ ਤਾਂ ਕੈ ਸਭ ਦਾਸ ਸਦਾ ਸਦਾ ਵੜਿਆਈਆ ਨਾਨਕ ਕਿਰਪਾ ਸ ਬਿਲਾਵਲ ਮਹਲਾ ਪੰਜਵਾ ਸਹਜ ਸਮਾਦ ਆਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਰਹਾਉ જય જય ਕਾਲ ਜਗਤਰ ਮਹਿ ਲੂਤੇ ਸਭ ਜੀਆ ਸੁਪਸਨ ਬਹੇ ਸਤਗੁਰ ਪ੍ਰਭ ਕਸ਼ ਬਿਗਨ ਨ ਥੀਆ ਜਾਂ ਕਾ ਅੰਗ ਦਿਆ ਪ੍ਰਭ ਤਾ ਕਹਿ ਸਭ ਦਾਸ ਸਦਾ ਸਦਵੜਿਆਈਆ ਨਾਨਕ ਗੁਰਪਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ